ਸ਼੍ਰੀ ਅਨੰਦਪੁਰ ਸਾਹਿਬ ਨੇੜਲੇ ਪਿੰਡ ਉੱਪਰਲੀ ਮਿੰਡਵਾਂ ਵਿਖੇ ਡਾਕਟਰ ਚਰਨਜੀਤ ਚੰਨੀ ਦੇ ਯਤਨਾਂ ਨਾਲ ਸਰਵਾਈਕਲ ਗੋਡਿਆਂ ਦਾ ਦਰਦ, ਸਲਿੱਪ ਡਿਸਕ, ਜੋੜਾਂ ਦਾ ਦਰਦ, ਜਕੜਨ ਆਦਿ ਰੋਗਾਂ ਦੇ ਇਲਾਜ ਲਈ ਭਗਵਾਨ ਸ਼ਿਵ ਮੰਦਰ ਵਿਖੇ ਇੱਕ ਹਫ਼ਤੇ ਦਾ ਮੁਫਤ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਰਾਮ ਅਵਤਾਰ ਵਰਮਾ, ਡਾਕਟਰ ਅਜੀਤ ਸਿੰਘ, ਡਾਕਟਰ ਸੰਜੀਵ, ਰਮਨ ਕੁਮਾਰ ਆਧਾਰਿਤ ਟੀਮ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਲਈ ਉਹ ਲਗਾਤਾਰ ਇਲਾਜ ਕਰਾਉਣ। ਇਸ ਮੌਕੇ ਬਿੱਲੂ ਰਾਣਾ, ਸਾਬਕਾ ਸਰਪੰਚ ਪਵਨ ਕੁਮਾਰ, ਬੱਗਾ ਰਾਮ, ਰਕੇਸ਼ ਕੁਮਾਰ, ਧਿਆਨ ਸਿੰਘ, ਰਾਏ ਸਿੰਘ, ਪੱਪੂ ਠੇਕੇਦਾਰ, ਮੋਹਨ ਮਿਸਤਰੀ, ਦਲਵੀਰ ਰਾਣਾ ਆਦਿ ਹਾਜ਼ਰ ਸਨ।